ਸੋ ਮੈਂ ਹਾਂ Sandeep Choudhary ਤੇ ਤੁਸੀਂ ਬਣੇ ਹੋਏ ਹੋ News89 Punjab ਦੇ ਨਾਲ। ਇੱਕ ਅਹਿਮ ਖਬਰ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਅਸੀਂ ਖੜੇ ਹਾਂ ਰਾਜਪੁਰਾ ਦੇ ਰੋਟਰੀ ਕਲੱਬ ਦੇ ਸਾਹਮਣੇ, ਜਿਹੜਾ ਬਲਿੰਕਿਟ ਜੋ ਲੋਕਾਂ ਨੂੰ ਰੋਜ਼ ਸੁਵਿਧਾਵਾਂ ਦੇ ਰਿਹਾ ਹੈ, ਲੋਕਾਂ ਦੇ ਘਰਾਂ ਦੇ ਵਿੱਚ ਛੋਟਾ ਛੋਟਾ ਸਾਮਾਨ ਜਿਹੜਾ ਹੈ ਪਹੁੰਚਾਉਣ ਦੀ ਜ਼ਿੰਮੇਵਾਰੀ ਇਹਨਾਂ ਮੁੰਡਿਆਂ ਤੇ ਹੈ, ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਲੇਕਿਨ ਅੱਜ ਗੱਲ ਕੁਝ ਹੋਰ ਹੈ। ਇਹ ਮੁੰਡੇ ਜਿਹੜੇ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਬਲਿੰਕਿਟ ਜਿਹੜੇ ਕੰਮ ਕਰਦੇ ਹੈ, ਜਿਹੜੇ ਪ੍ਰਾਈਵੇਟ ਤੌਰ ਤੇ ਉਰੇ ਲੋਕਾਂ ਦੇ ਘਰਾਂ ਦੇ ਵਿੱਚ ਸਮਾਨ ਪਹੁੰਚਾਉਂਦੇ, ਜਿਵੇਂ ਤੁਸੀਂ ਆਰਡਰ ਕਰਦੇ ਹੋ, ਇਹ ਉਹੀ ਲੋ ਨੌਜਵਾਨ ਮੁੰਡੇ ਹੈ ਜਿਹੜੇ ਕਿ ਤੁਹਾਡਾ ਆਰਡਰ ਜਿਹੜਾ ਹੈ ਦਸ ਮਿੰਟ ਜਾਂ ਪੰਜ ਮਿੰਟ ਵਿੱਚ ਪਹੁੰਚਾਉਣ ਦਾ ਦਾਅਵਾ ਕਰਦੇ ਆ। ਸੋ ਅੱਜ ਤੁਸੀਂ ਦੇਖ ਰਹੇ ਹੋਣੇ, ਜਦ ਤੁਸੀਂ ਆਰਡਰ ਕਰਦੇ ਹੋਣੇ, ਜਾਂ ਤਾਂ ਆਰਡਰ ਲੇਟ ਹੋ ਜਾਂਦਾ ਹੋਣਾ ਜਾਂ ਫਿਰ ਆਰਡਰ ਨਹੀਂ ਹੋ ਪਾ ਰਿਹਾ ਹੋਣਾ। ਉਹਦੀ ਇੱਕ ਵਜ੍ਹਾ ਇਹ ਹੈ ਕਿ ਅੱਜ ਇਹ ਮੁੰਡੇ ਜਿਹੜੇ ਵੀ ਹੈ ਆਪਣੀ ਮੰਗਾਂ ਨੂੰ ਲੈ ਕੇ ਅੱਜ ਹੜਤਾਲ ਤੇ ਚੱਲ ਰਹੇ ਹੈ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਇਹਨਾਂ ਮੁੰਡਿਆਂ ਦੀ ਮੰਗਾਂ ਜੇ ਤੁਹਾਨੂੰ ਜਾਇਜ਼ ਲੱਗਦੀਆਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇ ਇਹ ਤੁਹਾਡੇ ਸੁਵਿਧਾ ਦੇ ਵਿੱਚ ਇਹ ਕੰਮ ਆਉਂਦੇ ਆ, ਤੁਹਾਨੂੰ ਰੋਜ਼ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਇਹੀ ਉਹ ਸ਼ਖਸ ਹੈ, ਇਹੀ ਨੌਜਵਾਨ ਹੈ ਜੋ ਤੁਹਾਡੇ ਘਰਾਂ ਤੱਕ ਇੱਕ ਛੋਟੀ ਸੂਈ ਤੋਂ ਲੈ ਕੇ ਇੱਕ ਵੱਡੀ ਚੀਜ਼ ਤੱਕ ਜਿਹੜਾ ਹੈ ਪਹੁੰਚਾਉਣ ਦੀ ਜ਼ਿੰਮੇਵਾਰੀ ਰੱਖਦੇ ਹੈ। ਸੋ ਇਹਨਾਂ ਨੂੰ ਉਸਦੇ ਐਵਜ਼ ਦੇ ਵਿੱਚ ਕੀ ਦਿੱਤਾ ਜਾਂਦਾ ਹੈ, ਜੋ ਇਹਨਾਂ ਨੇ ਮੈਨੂੰ ਦੱਸਿਆ, ਉਹ ਆਪਾਂ ਇਹਨਾਂ ਦੀ ਜ਼ੁਬਾਨੀ ਸੁਣਾਂਗੇ। ਕੀ ਮੰਗਾਂ ਹੈਗੀਆਂ ਇਹਨਾਂ ਦੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕੀ ਕੀ ਗੱਲ ਹੋ ਗਈ ਅੱਜ? ਅੱਜ ਬਲਿੰਕਿਟ ਜਿਹੜਾ ਹੈ ਬੜਾ ਸ਼ਹਿਰ ਦੇ ਵਿੱਚ ਸਲੋ ਕਹਿ ਸਕਦੇ ਹਾਂ ਆਪਾਂ, ਕਛੂਏ ਦੀ ਚਾਲ ਚੱਲ ਰਿਹਾ, ਜੋ ਕਿ ਪੰਜ ਮਿੰਟ ਦੇ ਵਿੱਚ, ਦੋ ਮਿੰਟ ਦੇ ਵਿੱਚ ਸਮਾਨ ਪਹੁੰਚਾਉਣ ਦੀ ਗੱਲ ਕਰਦੇ ਹਾਂ, ਅੱਜ ਕਿਤੇ ਸਲੋ ਦੇਖਿਆ ਜਾ ਰਿਹਾ ਹੈ, ਕੀ ਕਹਿਣਾ ਚਾਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਇਹ ਦਿੱਕਤ ਇਹ ਆ ਰਹੀ ਹੈ, ਪਿਛਲੇ ਵੀਹ ਬਾਈ ਦਿਨਾਂ ਤੋਂ ਨਾ ਸਟੋਰ ਦੇ ਅੰਦਰ ਜਿਹੜੇ ਪਿੱਕਰ ਹੁੰਦੇ ਆ ਮੁੰਡੇ, ਮਤਲਬ ਕਿ ਰਾਈਡਰਾਂ ਤੱਕ ਸਮਾਨ ਪਹੁੰਚਾਉਂਦੇ ਆ, ਵੀ ਉਹ ਪਿੱਕਰਾਂ ਦੀ ਸ਼ੋਰਟੇਜ ਚੱਲ ਰਹੀ ਹੈ। ਉਹਨਾਂ ਦੀ ਸ਼ੋਰਟੇਜ ਕਰਕੇ ਵੀ ਆ ਸਾਡੇ ਸਾਰਿਆਂ ਦਾ ਨੁਕਸਾਨ ਹੋ ਰਿਹਾ ਹੈ। ਸਾਨੂੰ ਇੱਕ ਇੱਕ ਆਰਡਰ ਪਿੱਛੇ ਵੀਹ ਵੀਹ ਪੱਚੀ ਪੱਚੀ ਮਿੰਟ ਪਹਿਲਾਂ ਤਾਂ ਖੜ੍ਹਨਾ ਪੈ ਰਿਹਾ। ਦੂਸਰੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ ਟ੍ਰੈਫਿਕ ਦੀ। ਤੀਸਰਾ ਮੇਰਾ ਵੀਰ, ਐਨੀ ਮਤਲਬ ਕਿ ਉਲਝਣਾਂ ਤੋਂ ਨਿਕਲ ਕੇ ਵੀ ਸਾਨੂੰ ਮੰਨੋ ਵੀ ਅਸੀਂ ਜੇ ਤਿੰਨ ਕਿਲੋਮੀਟਰ ਦਾ ਵੀ ਫਾਸਲਾ ਤੈਅ ਕਰਦੇ ਹਾਂ, ਸਾਨੂੰ ਉਹਦੇ ਵੀਹ ਰੁਪਏ ਬਾਈ ਰੁਪਏ ਤੋਂ ਉੱਪਰ ਨਹੀਂ ਮਿਲਦੇ। ਐਨੇ ਦਾ ਤਾਂ ਵੀਰੇ ਸਾਡਾ ਪੈਟਰੋਲ ਹੀ ਲੱਗ ਜਾਂਦਾ ਹੈ, ਠੀਕ ਹੈ। ਉਹ ਪ੍ਰੋਬਲਮ ਚੱਲਦੇ ਚੱਲਦੇ ਫਿਰ ਜਦੋਂ ਅਸੀਂ ਚਲੋ ਮਰ ਖੱਪ ਗਏ। ਹੁਣ ਮੈਂ ਤੁਹਾਨੂੰ ਕੱਲ੍ਹ ਦੀ ਜੇ ਮੈਂ ਆਪਣੀ ਅਰਨਿੰਗ ਦਿਖਾਵਾਂ ਵੀ ਕੱਲ੍ਹ ਮੈਂ ਆਹ ਦੇਖੋ ਨੌ ਘੰਟੇ ਚੌਵੀ ਮਿੰਟ ਕੰਮ ਕਰਿਆ, ਠੀਕ ਹੈ, ਜਿਹਦੇ ਵਿੱਚੋਂ ਮੇਰੇ ਤਿੰਨ ਸੌ ਇਕਾਹਠ ਰੁਪਏ ਬਣੇ ਆ ਮੇਰਾ ਵੀਰ।
ਹਾਂਜੀ ਹਾਂਜੀ।
ਇਹਦੇ ਵਿੱਚ ਮੇਰਾ ਚੁਤਾਲੀ ਕਿਲੋਮੀਟਰ ਮੋਟਰਸਾਈਕਲ ਚੱਲ ਚੁੱਕਿਆ, ਠੀਕ ਹੈ ਮੇਰੇ।
ਅੱਛਾ ਜੀ, ਇਹ ਉਹ ਤੁਹਾਡਾ ਸਾਰਾ ਕੁਝ?
ਹਾਂ, ਇਹ 'ਚ ਤੇਲ ਪਾਣੀ ਮੇਰਾ ਸਾਰਾ, ਇਹ ਟੁੱਟ ਭੱਜ ਮੇਰੀ ਹੈ, ਠੀਕ ਨੇ ਮੇਰਾ ਵੀਰ। ਇਹ ਸਾਡਾ ਸਾਰਿਆਂ ਦਾ ਚੱਲ ਰਿਹਾ ਹੈ। ਅਤੇ ਜਦੋਂ ਮਤਲਬ ਕਿ ਮਨ ਆਉਂਦਾ ਹੈ, ਕਦੀ ਸਟੋਰ ਅੱਠ ਵਜੇ ਬੰਦ ਹੋ ਰਿਹਾ ਵੀਰੇ, ਕਦੀ ਦਸ ਵਜੇ ਬੰਦ ਹੋ ਰਿਹਾ। ਅਸੀਂ ਸਵੇਰੇ, ਹੁਣ ਮੈਂ ਖੁਦ ਹੀ ਦੱਸਾਂ, ਮੈਂ ਅੱਠ ਵਜੇ ਆ ਜਾਂਦਾ ਵੀਰੇ, ਅੱਠ ਤੋਂ ਰਾਤ ਨੂੰ ਬਾਰਾਂ ਵਜੇ ਤੱਕ ਕੰਟੀਨਿਊਸਲੀ ਸੋਲਾਂ ਘੰਟੇ ਕੰਮ ਕਰਦੇ ਹਾਂ, ਠੀਕ ਹੈ ਮੇਰਾ ਵੀਰ। ਕਰਦੇ ਕਰਾਂਦੇ ਜਦੋਂ ਸ਼ਾਮ ਨੂੰ ਹੁੰਦਾ ਹੈ ਵੀ ਸਾਡਾ ਹਾਂ ਵੀ ਯਾਰ ਸਾਡੇ ਦੋ ਤਿੰਨ ਔਡਰ ਰਹਿ ਗਏ ਵੀ ਅਸੀਂ ਇਨਸੈਂਟਿਵ ਦੇ ਪਹੁੰਚਣ ਵਾਲੇ ਹਾਂ, ਹੈ ਨਾ। ਜਦੋਂ ਪਹੁੰਚਣ ਲੱਗਦੇ ਹਾਂ ਉਦੋਂ ਸਟੋਰ ਵੀਰੇ ਬੰਦ ਹੋ ਜਾਂਦਾ। ਜਿਹੜਾ ਸਾਨੂੰ ਮਿਲਿਆ ਹੁੰਦਾ ਵੀਰੇ ਉਹ ਵੀ ਇਨਸੈਂਟਿਵ ਸਾਡਾ ਕੱਟ ਜਾਂਦਾ ਹੈ। ਘੱਟੋ ਘੱਟ ਵੀਹ ਬਾਈ ਦਿਨਾਂ ਤੋਂ ਪ੍ਰੋਬਲਮ ਚੱਲਦੀ ਆ ਰਹੀ ਹੈ, ਠੀਕ ਹੈ। ਇਹ ਛੋਟੀ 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 ਚੀਜ਼ ਚੱਲਦੀ ਚੱਲਦੀ, ਚਲੋ ਤਿਉਹਾਰ ਸੀ, ਅਸੀਂ ਆਪਣੇ ਔਖੇ ਸੌਖੇ ਕੱਟਦੇ ਆ ਰਹੇ ਹਾਂ ਮੇਰਾ ਵੀਰ। ਪਰ ਦੋ ਚਾਰ ਦਿਨਾਂ ਤੋਂ ਤਾਂ ਹੁਣ ਕੱਲ੍ਹ ਚਾਰ ਵਜੇ ਦਾ ਵੀਰੇ ਨੈੱਟ ਦਾ ਇਸ਼ੂ ਆ ਗਿਆ। ਚਲੋ ਅਸੀਂ ਮੰਨਦੇ ਹਾਂ ਵੀ ਪ੍ਰੋਬਲਮ ਹੈ, ਕਿਤੇ ਵੀ ਟੈਕਨੀਕਲ ਇਸ਼ੂ ਹੈ, ਹੋ ਸਕਦਾ ਹੈ। ਚਲੋ ਜੀ ਕੱਲ੍ਹ ਤੋਂ ਆ ਗਿਆ ਵੀਰੇ। ਪਿਛਲੇ ਵੀਹ ਬਾਈ ਦਿਨਾਂ ਤੋਂ ਇਸ਼ੂ ਆ ਰਿਹਾ ਹੈ। ਜਿਹੜੇ ਅੰਦਰ ਪਿੱਕਰ ਆਏ ਆ ਮੇਰਾ ਵੀਰ, ਪੁਰਾਣੇ ਪਿੱਕਰਾਂ ਦਾ ਵੀ ਕਿਆ ਕੰਸਲਟ ਹੈ, ਵੀ ਪਹਿਲਾਂ ਜਦੋਂ ਸਟੋਰ ਸਟਾਰਟਿੰਗ ਹੋਇਆ ਤਾਂ ਸੱਤ ਅੱਠ ਸੌ ਆਰਡਰ ਹੁੰਦਾ ਸੀ ਉਹਦਾ, ਠੀਕ ਨਹੀਂ? ਉਹਦੇ 'ਚ ਪਿੱਕਰਾਂ ਨੂੰ ਦਿੱਕਤ ਨਹੀਂ ਹੁੰਦੀ, ਮੈਨੂੰ ਇੱਕ ਸ਼ਿਫਟ 'ਚ ਛੇ ਸ਼ਿਫਟ ਮਤਲਬ ਕਿ ਪਿੱਕਰ ਹੈ ਤਾਂ ਉਹ ਕਰ ਲੈਂਦੇ ਸੀ ਕੰਮ। ਹੁਣ ਏਰੀਆ ਵੀ ਖੁੱਲ ਗਿਆ, ਆਰਡਰ ਗਰੋਥ ਵੀ ਜ਼ਿਆਦਾ ਹੋ ਗਈ, ਬਾਰਾਂ ਸੌ ਤੇਰਾਂ ਸੌ ਆਰਡਰ ਪ੍ਰਤੀ ਦਿਨ ਹੋ ਗਿਆ, ਤਾਂ ਉਹਦੇ ਕਰਕੇ ਉਹ ਸਾਰਾ ਪ੍ਰੈਸ਼ਰਾਈਜ਼ਰ ਪਿੱਕਰਾਂ 'ਤੇ ਆ ਗਿਆ। ਪਿੱਕਰ ਕਹਿੰਦੇ ਆ ਮੈਨ ਪਾਵਰ ਘੱਟ ਹੈ, ਕੰਪਨੀ ਕਹਿੰਦੇ ਵੀ ਜਦੋਂ ਪਹਿਲਾਂ ਕੰਮ ਕਰਦੇ ਸੀ ਤਾਂ ਹੁਣ ਕਿਉਂ ਨਹੀਂ ਕਰਦੇ। ਉਹ ਇਹਨਾਂ ਦਾ ਕੰਸਲਟ ਹੈ, ਪਰ ਇਹਨਾਂ ਦੀ ਕੰਸਲਟ ਦੇ ਵਿੱਚ ਵੀਰੇ ਦਬ ਰਹੇ ਆ ਤਾਂ ਅਸੀਂ ਦਬ ਰਹੇ ਆ, ਜਿਹੜੇ ਸਾਰਾ ਦਿਨ ਵੀ ਆਪਣੀ ਜਾਨ ਜੋਖਿਮ 'ਚ ਪਾ ਕੇ ਰੋਡਾਂ 'ਤੇ ਘੁੰਮਦੇ ਆ, ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, ਮੀਂਹ ਨਹੀਂ ਦੇਖਦੇ, ਕਣੀ ਨਹੀਂ ਦੇਖਦੇ ਮੇਰਾ ਵੀਰ। ਉਹ ਤੋਂ ਬਾਅਦ ਆ ਸਾਡਾ ਚਾਰ ਮਹੀਨੇ ਹੋ ਗਿਆ ਵੀਰੇ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਠੀਕ ਹੈ।
ਪਹਿਲਾਂ ਮੈਂ ਤੁਹਾਨੂੰ ਦਿਖਾਦਾ ਕਿ ਉਰੇ ਸਫਾਈ ਦਾ ਪ੍ਰਬੰਧ ਦੇਖੋ, ਤੇ ਸਭ ਤੋਂ ਵੱਡੀ ਗੱਲ ਇਹ ਕਿ ਹੁਣ ਤਾਂ ਮੌਸਮ ਕਿਤੇ ਨਾ ਕਿਤੇ ਬਹੁਤ ਅੱਛਾ ਹੈ। ਜਦ ਪੂਰੀ ਦਬਾ ਕੇ ਗਰਮੀ ਪੈਂਦੀ ਸੀ ਤਾਂ ਉਰੇ ਪੂਰੀ ਧੁੱਪ ਦੇ ਵਿੱਚ ਇਹ ਮੁੰਡੇ ਬੈਠਦੇ ਸੀਗੇ। ਇਹ ਮੈਂ
ਕੋਈ ਮੇਰਾ ਵੀਰ ਕੋਈ ਛਤਰੀ ਨਹੀਂ, ਕੋਈ ਕਨੋਪੀ ਨਹੀਂ।
ਧੁੱਪੇ ਬੈਠ ਰਹੇ ਅਸੀਂ।
ਇਹ ਵਾਅਦਾ ਚਾਰ ਮਹੀਨੇ ਪਹਿਲਾਂ ਹੋਇਆ ਸੀ ਵੀ ਤੁਹਾਨੂੰ ਕਨੋਪੀਆਂ ਲਾ ਕੇ ਦੇਵਾਂਗੇ, ਤੁਹਾਡੀ ਸੁਵਿਧਾ ਹੋਊਗੀ ਮੇਰਾ ਵੀਰ। ਮੇਰੇ ਕੋਲ ਪੁਰਾਣੀ ਵੀਡੀਓ ਵੀ ਪਈਆਂ ਵੀਰੇ, ਵੀ ਜਿਹੜਾ ਸਾਡਾ ਵਾਟਰ ਕੂਲਰ ਹੈ ਇਹਦੇ ਵਿੱਚ ਚੂਹੇ ਦੀਆਂ ਬਿੱਠਾਂ ਵੀ ਅਸੀਂ ਕੱਢੀਆਂ ਹੈ। ਅਸੀਂ ਜਦੋਂ ਬਾਤ ਚੱਕੀ ਹੈ ਨਾ ਤਾਂ ਇਹਨਾਂ ਨੇ ਨਵਾਂ ਲਾ ਕੇ ਦਿੱਤਾ, ਨਵਾਂ ਵੀ ਨਹੀਂ ਲਾਇਆ, ਉਹੀ ਸਾਫ਼ ਕਰਕੇ ਲਾ ਕੇ ਦਿੱਤਾ।
ਕਿੰਨੇ ਕੁ ਮੁੰਡੇ ਹੁਣ ਉਰੇ ਕੰਮ ਕਰ ਰਹੇ ਆ?
ਵੀਰੇ ਇਸ ਟਾਈਮ ਤਾਂ ਇੱਥੇ ਸਭ ਤੋਂ ਬੜੀ ਪ੍ਰੋਬਲਮ ਤਾਂ ਇਹੀ ਹੈ ਵੀਰੇ ਵੀ ਮੁੰਡਿਆਂ ਦੀ ਕੋਈ ਲਿਮਟੇਜ ਨਹੀਂ ਹੈਗੀ ਇੱਥੇ। ਇਹ ਹੁਣ ਤੱਕ ਮੇਰੇ ਹਿਸਾਬ ਨਾਲ ਨਾ ਨਾ ਕਰਦੇ ਇੱਥੇ ਡੇਢ ਸੌ ਆਈਡੀ ਬਣ ਗਈ ਹੋਣੀ, ਜਿਹਦੇ ਵਿੱਚੋਂ ਮਤਲਬ ਕਿ ਤੀਹ ਚਾਲੀ ਪੰਜਾਹ ਬੰਦੇ ਲੌਗਇਨ ਰਹਿੰਦੇ। ਜਿਹਨੇ ਵੀਰੇ ਆਈਡੀ ਬਣਾਈ ਆ, ਦੇਖੋ ਪੈਸੇ ਲਾਏ, ਉਹ ਕੰਮ ਕਰਨ ਤਾਂ ਆਊਗਾ ਹੀ। ਉਹ ਤਾਂ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਯਾਰ ਲਿਮਟਿਡ ਬੰਦੇ ਅਸੀਂ ਰੱਖੀਏ, ਹੈ ਨਾ। ਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਵੀ ਆਹ ਮੁੰਡੇ ਜਿਹੜੇ ਆਏ ਵੇ ਆ, ਹੈ ਨਾ, ਕੁਝ ਤਿਉਹਾਰਾਂ ਕਰਕੇ ਕੋਈ ਇੱਧਰ ਉੱਧਰ ਹੋਵੇ, ਮਿਨੀਮਮ ਚਾਲੀ ਤੋਂ ਪੰਤਾਲੀ ਬੰਦੇ ਇੱਥੇ ਹੁੰਨੇ ਹੀ ਹੁੰਦੇ ਆ ਵੀਰੇ ਡੇਲੀ ਰੈਗੂਲਰ ਹੀ, ਠੀਕ ਨਹੀਂ? ਤੇ ਆਹ ਸਫਾਈ ਦਾ ਦੇਖ ਲਓ, ਆਹ ਸਾਹਮਣੇ ਦਾ ਅਸੀਂ ਕਿਹਾ ਆ ਤੁਸੀਂ ਆਪਦੇ ਨਾ ਤਾਂ ਸਾਡੀ ਬਾਈਕ ਖੜਨ ਵੀਰੇ, ਇੱਧਰ ਵੀ ਕਿਸੇ ਦੀ ਪਰਸਨਲ ਜਗ੍ਹਾ ਹੈ, ਇੱਧਰ ਵੀ ਕਿਸੇ ਦੀ ਪਰਸਨਲ ਜਗ੍ਹਾ, ਸਾਡੇ ਬਾਈਕ ਰਸਤੇ 'ਚ ਆ ਜਾਂਦੇ ਆ। ਦੋ ਤਿੰਨ ਵਾਰੀ ਤਾਂ ਸਾਡੀ ਬਾਈਕਾਂ ਦੇ ਨੁਕਸਾਨ ਹੋ ਗਏ ਗੱਡੀ ਬੈਕ ਕਰਦੇ ਕਰਦੇ।
ਹੁਣ ਤੁਹਾਡੀ ਤੁਹਾਡੀ ਮੇਨ ਮੇਨ ਕੀ ਮੰਗ ਹੈ?
ਮੇਨ ਮੰਗ ਮੇਰੀ ਵੀਰੇ ਇਹ ਹੈ ਸਾਡੀ ਵੀ ਜਿਹੜਾ ਇਹਨਾਂ ਦਾ ਅੰਦਰ ਪਿੱਕਰਾਂ ਦਾ ਇਸ਼ੂ ਆ, ਉਹਦੇ ਵਿੱਚ ਸਾਨੂੰ ਨਾ ਉਹ ਕਰਿਆ ਜਾ, ਤੁਸੀਂ ਪਿੱਕਰ ਦਾ ਆਪਣਾ, ਅਸੀਂ ਇਹ ਕਹਦੇ ਵੀਰੇ ਚਾਰ ਦਿਨ ਸਟੋਰ ਬੰਦ ਕਰਨਾ ਤੁਸੀਂ ਕਰੋ, ਅਸੀਂ ਆਪਣਾ ਘਾਟਾ ਜਰ ਲਾਂਗੇ, ਪਰ ਸਾਨੂੰ ਟਾਈਮ ਟੂ ਟਾਈਮ ਆਰਡਰ ਮਿਲਣਾ ਚਾਹੀਦਾ। ਦੂਸਰੀ ਚੀਜ਼ ਵੀ ਜੇਕਰ ਤੁਹਾਡੇ ਕੋਲ ਅੰਦਰ ਪਿੱਕਰ ਨਹੀਂ ਬਣ ਰਹੇ, ਸਾਡੇ ਰਾਈਡਰਾਂ ਚੋਂ ਚਾਰ ਪੰਜ ਛੇ ਜਿੰਨੇ ਬੰਦੇ ਚਾਹੀਦੇ ਅਸੀਂ ਉਹ ਦੇਣ ਨੂੰ ਤਿਆਰ ਹੈ। ਤੇ ਤੀਸਰੀ ਚੀਜ਼ ਹੈ ਵੀਰੇ ਰੇਟ ਦੀ ਹੈ, ਜਿਹੜਾ ਰੇਟ ਅੱਜ ਤੋਂ ਤਿੰਨ ਕਿਲੋਮੀਟਰ ਦਾ ਮਹੀਨੇ ਪਹਿਲਾਂ ਪੰਦਰਾਂ ਦਿਨ ਪਹਿਲਾਂ ਤੀਹ ਰੁਪਏ ਪੈਂਤੀ ਰੁਪਏ ਸੀ, ਹੁਣ ਵੀਰੇ ਪੱਚੀ ਛੱਬੀ ਰੁਪਏ ਰਹਿ ਗਿਆ
ਰੇਟ। ਵਧਣਾ ਚਾਹੀਦਾ ਕਿ ਘੱਟ ਕਿਉਂ ਗਿਆ?
ਮੈਂ ਮੈਂ ਉਹੀ ਗੱਲ ਕਹਿੰਦਾ ਵੀਰੇ, ਪਹਿਲਾਂ ਜਦੋਂ ਸੱਤ ਸੌ ਆਰਡਰ ਸੀ ਸਟੋਰ ਦਾ ਉਦੋਂ ਸਾਨੂੰ ਪੈਂਤੀ ਮਿਲਦੇ ਸੀ, ਅੱਜ ਪੰਦਰਾਂ ਸੌ ਆਰਡਰ ਹੈ ਤੇ ਅੱਜ ਸਾਨੂੰ ਛੱਬੀ ਮਿਲ ਰਹੇ ਆ ਵੀਰੇ।
ਜਦੋਂ ਗੱਲ ਵੀ ਕਰਦੇ ਆ ਤਾਂ ਇਹੀ ਧਮਕੀ ਮਿਲਦੀ ਕਿ ਹਾਂ ਆਈਡੀ ਬੰਦ ਕਰ ਦੇ, ਆਈਡੀ ਬੰਦ ਕਰ ਦਿੱਤੀ ਜਾਊਗੀ।
ਬੰਦ ਕਰ ਤੁਹਾਨੂੰ।
ਇਹ ਸਭ ਤੋਂ ਪਹਿਲਾਂ
ਮੇਰੀ ਗੱਲ ਸੁਣੋ, ਹੁਣ ਤੁਹਾਨੂੰ ਇਹ ਵੀ ਕਿਤੇ ਨਾ ਕਿਤੇ ਡਰ ਹੈ ਕਿ ਮੀਡੀਆ ਉਰੇ ਆਇਆ ਤਾਂ ਮੈਂ ਸੁਣਨ ਨੂੰ ਆ ਰਹੀ ਹੈ ਕਿ ਮੀਡੀਆ ਤੁਸੀਂ ਬੁਲਾ ਲਿਆ ਤਾਂ ਅਸੀਂ ਵੱਡੇ ਅਫਸਰ ਵੀ ਹੁਣ ਬੁਲਾਵਾਂਗੇ।
ਹਾਂਜੀ, ਸਾਡੇ ਸੁਣਨ 'ਚ ਵੀ ਇਹ ਗੱਲ ਆਈ, ਕਿਉਂਕਿ ਇਹ ਕਹਿ ਸਕਦੇ ਨੇ, ਕਿਉਂਕਿ ਪਹਿਲਾਂ ਵੀ ਹੋਇਆ ਸੀਗਾ ਕਿ ਤੁਹਾਡੀ ਆਈਡੀਆਂ ਬੰਦ ਕਰ ਦਿੱਤੀਆਂ ਜਾਣਗੀਆਂ। ਲਾਸਟ ਟਾਈਮ ਕੀ ਹੋਇਆ ਸੀ, ਰੇਨ ਦੀ ਰੇਨ ਹੋ ਰਹੀ ਸੀਗੀ ਤੇ ਰੇਨ 'ਚ ਕੀ ਹੁੰਦਾ ਸਾਨੂੰ ਮਤਲਬ ਸਰਜ ਮਿਲਦਾ, ਪੰਦਰਾਂ ਵੀਹ ਰੁਪਏ ਐਕਸਟਰਾ ਮਿਲਦੇ ਨੇ। ਤੇ ਰੇਨ ਸਰਜ ਕੀ ਹੁੰਦਾ ਕਿ ਜੇ ਸਾਨ ਅਸੀਂ ਮੀਂਹ 'ਚ ਜਾ ਰਹੇ ਹਾਂ, ਇੱਕ ਤਾਂ ਸਾਡੇ ਕੋਲ ਫੋਨ ਆ, ਬਾਈਕਾਂ ਨਾਲੇ ਆਰਡਰ ਆ, ਅਸੀਂ ਪਹਿਲਾਂ ਵੀਡੀਓ ਬਣਾ ਕੇ ਪਾਵਾਂਗੇ, ਅੱਗੇ ਉਹ ਅਪਰੂਵ ਹੋਊਗੀ ਤਾਂ ਜਾ ਕੇ ਸਾਨੂੰ ਰੇਨ ਸਰਜ ਵਾਲਾ ਮਿਲੂਗਾ।
ਹਾਲਾਂਕਿ ਉਹ ਵੀਰੇ ਕੰਮ ਇਹਨਾਂ ਦਾ ਹੈ, ਇਹਨਾਂ ਦੇ ਸਟੋਰ ਤੇ ਸਿਸਟਮ ਲੱਗਦਾ ਹੈ ਵੀ ਬਾਰਿਸ਼ ਨੂੰ ਡਿਟੈਕਟ ਕਰ ਸਕੇ ਵੀ ਬਾਰਿਸ਼ ਪੈ ਰਹੀ ਹੈ, ਨਹੀਂ ਪੈ ਰਹੀ।
ਕੰਮ ਇਹਨਾਂ ਦਾ।
ਅਸੀਂ ਟ੍ਰੈਫਿਕ ਦੇ ਵਿੱਚ ਖੜ ਕੇ ਆਰਡਰ ਲੈ ਕੇ ਭਿੱਜਦੇ ਭਜਾਂਦੇ ਫੋਨ ਰਿਸਕ ਲੈ ਕੇ ਪਹਿਲਾਂ ਵੀਡੀਓ ਪਾਵਾਂਗੇ, ਉਹ ਵੀ ਲਗੇ ਨਾ ਲਗੇ ਵੀਰੇ ਉਹ ਇਹਨਾਂ ਦੀ ਮਰਜ਼ੀ ਹੈ, ਉਹ ਸਾਡੀ ਮਰਜ਼ੀ ਨਹੀਂ ਹੈ।
ਇਹ ਜਾ ਕੇ ਪੰਦਰਾਂ ਰੁਪਏ ਮਿਲਣਗੇ ਸਾਨੂੰ, ਨਹੀਂ ਤਾਂ ਮਿਲਦੇ ਨਹੀਂ ਹੈਗੇ। ਹਾਂ, ਮਿਲਦੇ ਨਹੀਂ ਹੈਗੇ, ਨਾ ਕੋਈ ਇੱਥੇ ਸਫਾਈ ਹੁੰਦੀ ਹੈ, ਝਾੜੂ ਵੀ ਸਾਨੂੰ ਆਪ ਨੂੰ ਲਾਉਣਾ ਪੈਂਦਾ।
ਅਸੀਂ ਕਮੇਟੀ ਚੋਂ ਝਾੜੂ ਚੱਕ ਕੇ ਲਿਆਉਂਦੇ ਹਾਂ, ਵਾਰੀ ਵਾਰੀ ਬੰਨ ਕੇ ਮਾਰਦੇ ਹਾਂ।
ਅਸੀਂ ਆਪ ਝਾੜੂ ਲਾ ਕੇ ਆਪ ਝਾੜੂ ਸਾਰਾ ਲਾਉਂਦੇ ਆ ਤੇ ਅੱਗ ਵੀ ਆਪ ਫੂਕਦੇ ਫਿਰ। ਨਾ ਸਫਾਈ ਹੁੰਦੀ ਹੈ, ਨਾ ਕੁਛ ਹੁੰਦਾ ਸਾਰੇ ਪਾਸੇ, ਨਾ ਮੋਟਰਸਾਈਕਲ ਨਾ ਮੋਟਰਸਾਈਕਲ ਲੱਗਣ ਦੀ ਜਗ੍ਹਾ ਹੈਗੀ ਸਹੀ ਢੰਗ ਨਾਲ।
ਨਾ ਰੇਟ ਵੀਰੇ ਕੋਈ ਮਤਲਬ ਕਿ ਕੁੱਤਿਆਂ ਤੋਂ ਵੱਧ ਕੇ ਸਾਡੇ ਨਾਲ ਸਲੂਕ ਹੁੰਦਾ ਵੀਰੇ, ਕੁੱਤਿਆਂ ਤੋਂ ਵੀ ਮਾੜਾ।
ਹੁਣ ਉਹਨਾਂ ਨੇ ਕਿਹਾ ਜਿਹੜੇ ਕਿ ਉਰੇ ਮੈਨੇਜਰ ਹੈਗੇ, ਉਹਨਾਂ ਨੇ ਕਿਹਾ ਵੀ ਅਫਸਰ ਆ ਰਹੇ ਆ।
ਜਿਹੜੇ ਸਾਡੇ ਟੀ ਐਲ ਹੈ, ਹਾਂਜੀ ਹਾਂਜੀ, ਵੀ ਜਿਹੜੇ ਸਾਡੇ ਟੀ ਐਲ ਹੈ ਉਹ ਜੀਵਨ ਸਰ ਹੈ, ਹਨਾ।
ਹਾਂ ਹਾਂ ਹਾਂ।
ਮਾਣਯੋਗ ਹੈ, ਅਸੀਂ ਤਾਂ ਜਿੰਨੀ ਕੀ ਪ੍ਰੋਬਲਮ ਉਹਨੂੰ ਦੱਸਦੇ, ਉਹ ਕਹਿੰਦੇ ਆ ਵੀ ਉੱਪਰ ਵਾਲੇ ਟੀਮ ਕਰੂਗੀ, ਉੱਪਰ ਵਾਲੀ ਟੀਮ ਨੂੰ ਕਹਿੰਦੇ ਆ, ਉਹ ਕਹਿੰਦੇ ਵੀ ਜੀਵਨ ਕਰੂਗਾ। ਵੀ ਅਸੀਂ ਤਾਂ ਵੀਰਾ ਵੀਰ ਅਲਝੇਵੇਂ ਜਰਾ ਸਾਨੂੰ ਚਾ
ਸਾਨੂੰ ਤਾਂ ਅਲਝੇਵੇਂ 'ਚ ਰੱਖਿਆ ਹੋਇਆ ਜੀ ਇਹਨਾਂ ਨੇ।
ਸੋ ਸੋ ਮੈਂ ਤੁਹਾਨੂੰ ਦਿਖਾ ਰਿਹਾ, ਇਹ ਸਾਰੇ ਜਿਹੜੇ ਨੌਜਵਾਨ ਮੁੰਡੇ ਹੈਗੇ, ਇਹ ਕਿਤੇ ਨਾ ਕਿਤੇ ਆਰਡਰ ਲੈ ਕੇ ਤੁਹਾਡੇ ਘਰਾਂ ਦੇ ਵਿੱਚ ਮਿੰਟਾਂ ਦੇ ਵਿੱਚ, ਜੋ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਟੀ-ਸ਼ਰਟ ਤੇ ਵੀ ਲਿਖਿਆ ਹੈ ਡਿਲੀਵਰੀ ਇਨ ਦਸ ਮਿੰਟ, ਜਿਹੜਾ ਹੈਗਾ ਡਿਲੀਵਰੀ ਇਨ ਮਿੰਟਸ।
ਹਾਂਜੀ,
ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਜਿਹੜਾ ਹੈ ਤੁਹਾਡਾ ਸਮਾਨ ਜਿਹੜਾ ਹੈ ਉਹ ਡਿਲੀਵਰਡ ਹੁੰਦਾ ਹੈ, ਜਿੱਥੇ ਰੋਟਰੀ ਕਲੱਬ ਦਾ ਗੇਟ ਹੈ। ਮੈਂ ਤੁਹਾਨੂੰ ਸਫਾਈ ਦਾ ਪ੍ਰਬੰਧ ਦਿਖਾਣਾ ਉਰੇ।
ਆਜੋ ਵੀਰੇ, ਬਾਥਰੂਮ ਵਗੈਰਾ ਤੁਹਾਨੂੰ ਸਾਰੇ ਦਿਖਾ ਦਿੰਦੇ ਹਾਂ।
ਇਹ ਦੇਖੋ, ਇਹ ਤੁਹਾਨੂੰ ਤੁਹਾਨੂੰ ਆਪਾਂ ਦੇਖਦੇ ਹਾਂ ਇਹਨਾਂ ਦੀ ਪ੍ਰੋਬਲਮਸ ਜਿਹੜੀਆਂ ਹੈਗੀਆਂ ਉਹ ਕਾਫੀ ਵੱਡੀਆਂ ਹੈਗੀਆਂ ਤੇ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ, ਨਾ ਸਫਾਈ ਇੱਧਰ ਹੈ।
ਇਹ ਸਾਡਾ ਗਰਮੀ ਦਾ ਹਿੱਲਾ ਹੈ, ਚਾਲੀ ਬੰਦਿਆਂ ਕਰਦਾ, ਚਾਲੀ ਬੰਦਿਆਂ ਦਾ ਇਹ ਹਿੱਲਾ ਸਾਡਾ, ਇੱਕ ਕੂਲਰ
ਹਾਂਜੀ
ਬਸ ਇੱਥੇ ਧੁੱਪੇ ਬੈਠ ਕੇ ਬੈਠਣਾ ਅਸੀਂ।
ਆਹ ਸਾਡਾ ਵਾਟਰ ਕੂਲਰ ਹੈ ਸਰ, ਤੇ ਆਹ ਸਾਡੀ ਪਾਰਕ ਹੈ ਜੀ ਬੈਠਣ ਵਾਸਤੇ।
ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਇਹ ਸਾਰਾ ਜਿਹੜਾ ਹੈਗਾ ਇਹ ਇਹਨਾਂ ਦਾ ਬੈਠਣ ਦਾ ਪ੍ਰਬੰਧ ਜੇ ਤੁਸੀਂ ਦੇਖ ਸਕਦੇ ਹੋ ਕਿ
ਇਹ ਮੇਰਾ ਵੀਰੇ ਸਾਡੇ ਬਾਥਰੂਮ ਦੀ ਸਾਫ ਸਫਾਈ ਹੈ, ਫਾਈਵ ਸਟਾਰ ਹੋਟਲ ਵਾਂਗੂ।
ਬਾਥਰੂਮ ਬਾਥਰੂਮ ਦੀ ਤੁਸੀਂ ਦੇਖੋ ਵੀ ਇੰਨੇ ਜੇ ਤੀਹ ਚਾਲੀ ਬੰਦਾ ਉਰੇ ਕੰਮ ਕਰ ਰਿਹਾ ਤਾਂ ਉਹਨਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਉਰੇ ਉਰੇ ਕੋਈ ਸੱਪ ਵਗੈਰਾ ਜਾਂ ਕੁਝ ਵੀ ਹੈ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਕਿਸ ਦੀ ਹੈ।
ਉਹ ਵੀ
ਦਿਖਾ ਰਹੇ ਹਾਂ ਤੁਹਾਨੂੰ ਲਗਾਤਾਰ, ਤੁਸੀਂ ਦੇਖ ਸਕਦੇ ਹੋ ਕਿ ਪ੍ਰਬੰਧ ਤੁਸੀਂ ਦੇਖ ਸਕਦੇ ਹੋ ਸਫਾਈ ਦੇ। ਸੋ ਜਿੱਥੇ ਤੀਹ ਚਾਲੀ ਮੁੰਡਾ ਕੰਮ ਕਰਦਾ ਹੋਵੇ, ਉਹਦੀ ਉਹਨਾਂ ਦੀ ਜਾਨ ਮਾਲ ਦੀ, ਉਹਨਾਂ ਦੀ ਸਿਹਤ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਬਲਿੰਕਿਟ ਦੀ ਜ਼ਰੂਰ ਹੋਣੀ ਚਾਹੀਦੀ ਹੈ। ਸੋ ਤੁਸੀਂ ਦੇਖ ਰਹੇ ਹੋ ਇੱਥੋਂ ਆਰਡਰ,
ਆਹ ਦੇਖੋ, ਚਾਲੀ ਪੰਜਾਹ ਬੰਦਿਆਂ ਵਾਸਤੇ ਆ ਦੋ ਟੇਬਲ ਹੈ ਜੀ।
ਇਹ ਦੋ ਟੇਬਲ ਜਿਹੜੇ ਤੁਹਾਨੂੰ ਦਿਖਾਏ ਜਾ ਰਹੇ ਹੈ। ਤੁਸੀਂ ਦੇਖੋ ਕਿੰਨੀ ਵੱਡੀ ਪ੍ਰੋਬਲਮ ਜਿਹੜੀ ਹੈ ਬਲਿੰਕਿਟ ਦੇ ਮੁੰਡੇ ਅੱਜ ਦਿਖਾ ਰਹੇ ਹੈ।
ਹਾਂਜੀ, ਸ਼ਟਰ ਬੰਦ, ਹੁਣ ਸ਼ਟਰ ਬੰਦ ਕਰ ਰਹੇ ਆ ਵੀ ਕਮੀਆਂ ਨਿਕਲ ਗਈਆਂ।
ਇਹ ਤੁਸੀਂ ਸ਼ਟਰ ਬੰਦ ਕਰ ਰਹੇ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਅਸੀਂ ਜਦ ਕਿ ਕੁਝ ਗਡਾਊਨ ਦਾ ਨਹੀਂ ਦਿਖਾ ਰਹੇ ਹਾਂ, ਅਸੀਂ ਬਾਹਰੋਂ ਦਿਖਾ ਰਹੇ ਹਾਂ। ਅਸੀਂ ਮੁੰਡਿਆਂ ਦੀ ਪ੍ਰੋਬਲਮ ਮੁੰਡਿਆਂ ਦੀ ਪ੍ਰੋਬਲਮ ਲੇਕਿਨ ਇਹਨਾਂ ਮੀਡੀਆ ਦੇਖ ਕੇ ਮੀਡੀਆ ਨੂੰ
ਅੰਦਰੋਂ ਵੀਰੇ ਇਹ ਤੋਂ ਵੀ ਬੱਤੀ ਹਾਲਤ ਹੈ।
ਟੇਬਲ ਦੇਖ ਲਓ, ਟੇਬਲ ਟੇਬਲ ਦੋ ਜਣੇ ਵਾਸਤੇ ਆ।
ਦੇਖ ਕੇ ਕਿਤੇ ਨਾ ਮੀਡੀਆ ਨੂੰ ਦੇਖ ਕੇ ਕਿਤੇ ਨਾ ਕਿਤੇ ਸਿਕਿਉਰਿਟੀ ਜਿਹੜੀ ਹੈ ਉਹ ਇਹਨੂੰ ਬੰਦ ਕਰ ਰਹੀ ਹੈ। ਅਸੀਂ ਸਿਕਿਉਰਿਟੀ ਨੂੰ ਦੱਸ ਦਈਏ ਕਿ ਅਸੀਂ ਅੰਦਰ ਨਹੀਂ ਆ ਰਹੇ, ਅਸੀਂ ਬਾਹਰ ਦੀ ਪ੍ਰੋਬਲਮ ਜਿਹੜੀ ਹੈਗੀ ਮੁੰਡੇ ਤੇ ਉਹੀ ਦਿਖਾ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਇਹ ਤੁਸੀਂ ਟੇਬਲ ਦੇਖ ਸਕਦੇ ਹੋ। ਸੋ ਸੋ ਤੁਸੀਂ ਤੁਸੀਂ ਜੇ ਇਹਨਾਂ ਨੌਜਵਾਨਾਂ ਦੀ ਕਿਤੇ ਨਾ ਕਿਤੇ ਕੋਈ ਸਾਰ ਲੈ ਸਕਦਾ ਹੈ ਜਾਂ ਅ, ਦਿਖਾ ਸਕਦਾ ਹੈ, ਕਿਉਂਕਿ ਸਾਡੇ ਸਾਹਮਣੇ ਜਿਹੜੇ ਇੱਥੇ ਮੈਨੇਜਰ ਕੰਮ ਕਰਦੇ ਆ, ਉਹਨਾਂ ਨੇ ਸਾਡੇ ਸਾਹਮਣੇ ਇਹ ਗੱਲ ਕਹੀ ਹੈ ਇਹਨਾਂ ਨੂੰ, ਹੁਣ ਤੁਸੀਂ ਮੀਡੀਆ ਨੂੰ ਬੁਲਾਇਆ ਤੇ ਹੁਣ ਅਸੀਂ ਉੱਪਰੋਂ ਵੱਡੇ ਅਫਸਰਾਂ ਨੂੰ ਬੁਲਾਵਾਂਗੇ। ਸੋ ਇਹ ਗੱਲ ਮੀਡੀਆ ਨੂੰ ਸੁਣਾਈ ਜਾ ਰਹੀ ਸੀ ਜਾਂ ਇਹ ਨੌਜਵਾਨਾਂ ਨੂੰ ਸੁਣਾਈ ਜਾ ਰਹੀ ਸੀ? ਜੇ ਤੁਸੀਂ ਆਪਣੀ ਆਵਾਜ਼ ਦੱਬੋਗੇ ਨਹੀਂ, ਜੇ ਖੁੱਲ੍ਹ ਕੇ ਬੋਲੋਗੇ, ਤਾਂ ਇਸ ਤੋਂ ਵੀ ਮਾੜਾ, ਯਾਨੀ ਕਿ ਤੁਹਾਡੀਆਂ ਆਈਡੀਆਂ ਤੱਕ ਕੈਂਸਲ ਕਰ ਦਿੱਤੀਆਂ ਜਾਣਗੀਆਂ।
ਆਲ ਇੰਡੀਆ ਤੁਸੀਂ
ਸੋ ਸੋ ਆਲ ਇੰਡੀਆ ਤੁਸੀਂ ਕੰਮ ਨਹੀਂ ਕਰ ਸਕਦੇ। ਬਹੁਤ ਵੱਡੀਆਂ ਮੰਗਾਂ ਹੈਗੀਆਂ। ਬਲੈਕਮੇਲ ਜਿਹੜਾ ਕਹਿ ਸਕਦੇ ਹਾਂ ਕਿ ਇਹ ਗੱਲ ਸਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਗ- ਕਹੀ ਗਈ ਹੈ ਵੀ ਤੁਸੀਂ ਜੇ ਮੀਡੀਆ ਬੁਲਾਈ ਹੈ ਤਾਂ ਅਸੀਂ ਹੁਣ ਵੱਡੇ ਅਫਸਰ ਬੁਲਾਵਾਂਗੇ, ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀਆਂ ਆਈਡੀਆਂ ਵੀ ਜਿਹੜੀਆਂ ਕੈਂਸਲ ਹੋ ਸਕਦੀਆਂ। ਸੋ News89 Punjab ਹਮੇਸ਼ਾ ਜਿਹੜਾ ਹੈ ਗਰੀਬ, ਜ਼ਰੂਰਤਮੰਦ ਤੇ ਜਿਹੜੇ ਕੰਮ ਕਰਨ ਵਾਲੇ ਨੌਜਵਾਨ ਹੈ, ਉਹਨਾਂ ਦੇ ਨਾਲ ਹਮੇਸ਼ਾ ਡਟ ਕੇ ਖੜ੍ਹੇ ਆ ਤੇ ਅਸੀਂ ਖੜ੍ਹੇ ਰਹਾਂਗੇ। ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਮੰਗਾਂ ਪੂਰੀ ਹੁੰਦੀਆਂ ਜਾਂ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ। ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।